ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da 'ਚ ਤੁਹਾਡਾ ਬਹੁਤ ਬਹੁਤ ਸਵਾਗਤ। ਤੁਸੀਂ ਦੇਖ ਰਹੇ ਹੋ ਵੀ ਇੱਕ ਮਿਹਨਤਕਸ਼ ਇਨਸਾਨ Bathinda ਦੇ ਕਿਲ੍ਹਾ ਰੋਡ ਦੇ ਉੱਤੇ ਕੁਲਚੇ, ਸੈਂਡਵਿਚ, ਬਰਗਰ, ਮੋਮੋਜ਼ ਇਹ ਬਣਾਉਂਦੇ ਨੇ ਵੀਰ ਹੁਣੀ। ਦੇਖੋ, ਮੈਨੂੰ ਪਤਾ ਕੀ ਹੁੰਦਾ ਹੁੰਦਾ ਵੀ ਯਾਰ, ਜਿਹੜੇ ਲੋਕ ਮਿਹਨਤ ਕਰਦੇ ਨੇ ਨਾ, ਉਹਨਾਂ ਦਾ ਸਾਥ ਅਸੀਂ ਦੇਣਾ। ਇਹ ਉਹ ਲੋਕ ਨੇ ਜਿਹੜੇ ਦੇਖੋ ਛੋਟੀ ਜਿਹੀ ਰੇਹੜੀ ਹੈ ਤੇ ਰੇਹੜੀ ਦੇ ਉੱਤੇ ਕੰਮ ਕਰਦੇ ਨੇ, ਹਨਾ। ਦੁਕਾਨਦਾਰ ਭਰਾ ਤਾਂ ਪੇਡ ਪ੍ਰਮੋਸ਼ਨ ਕਰਵਾ ਲੈਣਗੇ, ਪਰ ਇਹ ਉਹ ਭਰਾ ਨੇ ਜਿਨ੍ਹਾਂ ਨੇ ਸਵੇਰੇ ਕਮਾਉਣਾ ਤੇ ਸ਼ਾਮ ਨੂੰ ਖਾਣਾ, ਤੇ ਸਾਡਾ ਫਰਜ਼ ਇਹ ਬਣਦਾ ਕਿ ਅਸੀਂ ਇਹਨਾਂ ਭਰਾਵਾਂ ਦਾ ਸਾਥ ਦਈਏ। ਇਹੋ ਜਿਹੇ ਭਰਾ ਜਿਹੜੇ ਮਿਹਨਤ ਕਰਦੇ ਨੇ। ਦੇਖੋ ਪਤਾ ਕੀ ਹੁੰਦਾ, ਅਸੀਂ ਮਿਹਨਤ ਕਰਨੋਂ ਜਿਹੜਾ ਨਾ ਉਹ ਕਦੇ ਨਹੀਂ ਸਾਨੂੰ ਡਰਨਾ ਚਾਹੀਦਾ, ਕਿਉਂਕਿ ਮਿਹਨਤ ਜਿਹੜੀ ਹੈ ਉਹ ਕਦੀ ਨਾ ਕਦੀ, ਕਦੀ ਨਾ ਕਦੀ, ਜਾਂ ਕਹਿ ਲਈਏ ਵੀ ਹਰ ਵੇਲੇ ਤੁਹਾਡਾ ਸਾਥ ਦਿੰਦੀ ਹੈ, ਰੰਗ ਜ਼ਰੂਰ ਲਿਆਉਂਦੀ ਹੈ ਮਿਹਨਤਕਸ਼ ਇਨਸਾਨ ਦਾ। ਸੋ ਇਸ ਕਰਕੇ ਇਹਨਾਂ ਨੇ ਤੁਸੀਂ ਦੇਖੋ ਸੈਂਡਵਿਚ ਦਾ ਰੇਟ ਵੀ 20 ਰੁਪਏ ਰੱਖਿਆ, ਕੁਲਚੇ ਦਾ ਰੇਟ ਵੀ 20 ਰੁਪਏ ਰੱਖਿਆ। ਔਰ ਆਹ ਦੇਖੋ ਤੁਸੀਂ ਕੁਲਚਾ ਵੀ, ਸੈਂਡਵਿਚ ਵੀ, ਔਰ ਭਾਜੀ ਹੁਣ ਇੱਕ ਗੱਲ ਦੱਸ ਰਹੇ ਸੀ ਬਰਗਰ। ਭਾਜੀ, ਕੀ ਨਾਮ ਕੀ ਤੁਹਾਡਾ?
ਸਰ, ਮੇਰਾ ਰਾਜ ਖੋਸਲਾ ਨਾਮ ਹੈ ਜੀ।
ਖੋਸਲਾ ਸਾਹਿਬ।
ਰਾਜ ਖੋਸਲਾ।
ਰਾਜ ਖੋਸਲਾ, ਖੋਸਲਾ ਸਾਹਿਬ ਕਹਿੰਦੇ ਨੇ ਬਰਗਰ ਦਾ ਰੇਟ ਵੀ ਹੈ ਜਿਹੜਾ ਉਹ ਵੀ 20 ਰੁਪਏ ਹੈ। ਔਰ ਤੁਸੀਂ ਦੇਖੋ ਬੜੇ ਵਧੀਆ ਤਰੀਕੇ ਨਾਲ ਇਹ ਭਾਜੀ ਹੁਣੀ ਸੈਂਡਵਿਚ ਬਣਾ ਰਹੇ ਨੇ। ਚੰਗੀ ਗੱਲ ਹੈ, ਅਸੀਂ ਇੱਕ ਦੂਸਰੇ ਦਾ ਸਾਥ ਦੇਣਾ। ਮੈਂ ਤੁਹਾਨੂੰ ਇਹ ਦੱਸਣਾ ਚਾਹ ਰਿਹਾ ਕਿ ਇਹ ਜਦੋਂ ਵੀ ਤੁਸੀਂ ਕਿਲ੍ਹਾ ਰੋਡ ਤੋਂ ਟੱਪਣਾ, ਤੁਹਾਨੂੰ ਭੁੱਖ ਲੱਗੇ, ਖਾਣ ਪੀਣ ਦਾ ਜੀ ਕਰੇ ਕੁਛ ਚੰਗੀ ਚੀਜ਼, ਕਿਉਂਕਿ ਹੈਲਦੀ ਹੈ। ਇਹਦੇ ਵਿੱਚ ਦੇਖੋ ਟਮਾਟਰ, ਹੋਰ ਕੀ ਕੀ ਕੁਛ ਪਾਉਂਦੇ ਬ੍ਰਦਰ?
ਸਰ, ਇਹਦੇ ਵਿੱਚ ਇੱਕ ਸੌਸ ਪੈਂਦੀ ਹੈ ਆਪਣੇ ਪੀਜ਼ਾ ਪਾਸਤਾ, ਕਰੀਮ ਪੈਂਦੀ ਹੈ ਇਹਦੇ 'ਚ, ਔਰ ਚੀਜ਼ ਵਗੈਰਾ, ਅਮੂਲ ਚੀਜ਼ ਵਗੈਰਾ, ਆਲੂ ਆਉਂਦੇ ਆ ਵਿੱਚ ਇਹਦੇ। ਇਹ ਆਈਟਮਾਂ ਇਹਦੇ ਵਿੱਚ ਪੈਂਦੀਆਂ ਨੇ।
ਵੀ ਸਾਰਾ ਕੁਝ ਹੈਲਦੀ ਹੁੰਦਾ ਹੈ। ਸੋ ਇਸ ਕਰਕੇ ਵੀਰ ਹੁਣੀ ਹੈਲਦੀ ਸਾਰਾ ਕੁਝ ਬਣਾਉਂਦੇ ਨੇ ਤੇ ਆਪਾਂ ਇਹਨਾਂ ਵੀਰ ਹੋਣਾਂ ਦਾ ਮਿਹਨਤਕਸ਼, ਮੇਨ ਗੱਲ ਜਿਹੜੀ ਹੈ, ਮਿਹਨਤਕਸ਼ ਭਰਾਵਾਂ ਦਾ ਸਾਥ ਦੇਣਾ ਹੁੰਦਾ ਹੈ। ਹਾਂਜੀ।
ਛੋਟਾ ਜਿਹਾ ਇੱਕ ਸੈਟਅਪ ਲਗਾਇਆ ਵਾ।
ਨਹੀਂ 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 ਨਹੀਂ, ਇਹ ਛੋਟੇ ਤੋਂ ਹੀ ਵੱਡੇ ਹੁੰਦੇ ਹੁੰਦੇ ਨੇ। ਸੈਟਅਪ ਕਦੇ ਵੀ ਬਹੁਤੇ ਵੱਡੇ ਤੋਂ ਜਿਹੜਾ ਨਾ ਉਹ ਬੜਾ ਔਖਾ ਹੁੰਦੇ ਲਾਣੇ, ਪਰ ਛੋਟੇ ਸੈਟਅਪ ਤੋਂ ਹੀ ਜਿਹੜੇ ਵੱਡੇ ਸੈਟਅਪ ਬਣਦੇ ਆ। ਬਣਦੇ ਕਿੱਦਾਂ? ਜਦੋਂ ਅਸੀਂ ਲੋਕ ਤੁਹਾਡੇ ਭਰਾਵਾਂ ਦਾ ਸਾਥ ਦਿੰਦੇ ਆ। ਸੋ ਮੇਰੀ ਸਾਰਿਆਂ ਨੂੰ ਇੱਕ ਬੇਨਤੀ ਵੀ ਅਸੀਂ ਵੱਡੀਆਂ ਦੁਕਾਨਾਂ ਤੇ ਜਾ ਕੇ ਵੀ ਖਾਂਦੇ ਆ, ਉਹ ਪੈਸੇ ਲਾ ਕੇ ਐਡਵਰਟੀਜ਼ਮੈਂਟ ਕਰ ਸਕਦੇ ਆ। ਮੈਂ ਜਿਹੜੀ ਤੁਹਾਨੂੰ ਪਹਿਲਾਂ ਗੱਲ ਕੀਤੀ, ਮੈਂ ਕਰਦਾ ਉਹਨਾਂ ਲੋਕਾਂ ਦੀ, ਪਰ ਇਹ ਮੇਰਾ ਭਰਾ ਜਿਹੜਾ ਮਿਹਨਤ ਕਰ ਰਿਹਾ, ਇਹਨਾਂ ਨੇ ਤੁਸੀਂ ਇਹ ਵੇਖੋ ਵੀ ਜਦੋਂ ਮੀਂਹ ਪੈਣਾ ਉਦੋਂ ਵੀ ਇੱਥੇ ਖੜਨਾ, ਠੰਡ ਪੈਣੀ ਉਦੋਂ ਵੀ ਖੜਨਾ, ਧੁੱਪ ਪੈਣੀ ਉਦੋਂ ਵੀ ਇੱਥੇ ਖੜਨਾ, ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਭਰਾਵਾਂ ਦਾ ਸਾਥ ਦੇਣਾ। ਰਾਜ ਖੋਸਲਾ ਕਿਲ੍ਹਾ ਰੋਡ ਦੇ ਉੱਤੇ ਬਰਗਰ, ਕੁਲਚਾ, ਸੈਂਡਵਿਚ ਬਹੁਤ ਕੁਝ ਬਣਾਉਂਦੇ ਨੇ ਤੇ ਤੁਸੀਂ ਇਹਨਾਂ ਕੋਲ ਇੱਕ ਵਾਰੀ ਆ ਕੇ ਖਾਣੇ ਨੇ ਤਾਂ ਜੋ ਸਾਡੇ ਭਰਾ ਤਰੱਕੀ ਕਰਨ, ਖੁਸ਼ੀਆਂ ਮਨਾਉਣ ਤੇ ਸਾਡਾ ਟੇਸਟ ਹੈ ਜਿਹੜਾ ਉਹ ਬਰਕਰਾਰ ਰਵੇ। ਇਹਨਾਂ ਕੋਲ ਆਈਏ, ਖਾਈਏ, ਪੀਏ ਤੇ ਮੌਜ ਮਨਾਈਏ। ਆਵਾਂਗੇ, ਤੁਸੀਂ ਆਇਓ, ਕਮੈਂਟ ਜ਼ਰੂਰ ਕਰਿਓ ਖਾ ਕੇ ਵੀ ਭਾਜੀ ਮੈਂ ਖਾ ਕੇ ਆਇਆ, ਕਿੱਦਾਂ ਦਾ ਲੱਗਿਆ, ਇਹ ਜ਼ਰੂਰ ਦੱਸਣਾ, ਠੀਕ ਹੈ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।